ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. Auto industry Liberal ਸਰਕਾਰ ਦੇ ਜ਼ੀਰੋ ਐਮਿਸ਼ਨ ਵਹੀਕਲ ਫਤਵੇ ਨੂੰ ਖਤਮ ਕਰਨ ਦੇ ਲਈ ਲੌਬਿੰਗ ਕਰ ਰਹੀ ਹੈ। ਪ੍ਰਧਾਨ ਮੰਤਰੀ ਮਾਰਕ ਕਾਰਨੀ ਵਾਹਨ ਨਿਰਮਾਤਾਵਾਂ ਨੂੰ ਇਲੈਕਟ੍ਰਿਕ ਵਾਹਨਾਂ ਦੀ ਵਿਕਰੀ ਦੇ ਘੱਟੋ-ਘੱਟ ਪੱਧਰ ਤੱਕ ਪਹੁੰਚਣ ਦੇ ਲਈ ਮਜਬੂਰ ਕਰਨ ਦੀ ਯੋਜਨਾ ਨੂੰ ਟਾਲ ਰਹੇ ਨੇ। ਇਹ ਕਦਮ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਟੈਰਿਫਾਂ ਤੋਂ ਸਭ ਤੋਂ ਵੱਧ ਪ੍ਰਭਾਵਿਤ ਖੇਤਰਾਂ ਦੀ ਮਦਦ ਲਈ ਸਰਕਾਰ ਦੁਆਰਾ ਐਲਾਨੇ ਗਏ ਉਪਾਵਾਂ ਦੀ ਇੱਕ ਲੜੀ ਦਾ ਹਿੱਸਾ ਹੈ। ਸਰਕਾਰ ਦੇ ਵੱਲੋਂ ਨੀਤੀ ਦੀ 60 ਦਿਨਾਂ ਦੀ ਸਮੀਖਿਆ ਕੀਤੇ ਜਾਣ ਦੇ ਕਾਰਨ EV ਆਦੇਸ਼ ਨੂੰ ਰੋਕ ਦਿੱਤਾ ਜਾਵੇਗਾ ਅਤੇ 2026 ਮਾਡਲਾਂ ਦੇ ਲਈ ਇਸ ਨੂੰ ਛੋਟ ਦਿੱਤੀ ਜਾਵੇਗੀ। ਕਾਰਨੀ ਨੇ ਕਿਹਾ ਕਿ ਸਾਡੇ ਕੋਲ ਇੱਕ ਆਟੋ ਸੈਕਟਰ ਹੈ ਜੋ ਕਿ ਅਮਰੀਕੀ ਨੀਤੀ ਦੇ ਵਿੱਚ ਵੱਡੇ ਬਦਲਾਅ ਦੇ ਕਾਰਨ ਬਹੁਤ ਜ਼ਿਆਦਾ ਦਬਾਅ ਦੇ ਹੇਠ ਹੈ। ਅਸੀਂ ਇਸ ਨੂੰ ਪਛਾਣਦੇ ਹਾਂ ਅਤੇ ਇਸ ਲਈ ਅਸੀਂ ਇਸ ਨੂੰ ਖਤਮ ਕਰ ਰਹੇ ਹਾਂ।
And it's not all about money. Some of it is about regulation. So to add flexibility to the automotive sector, we will remove the 2026 electric vehicle availability standard, which specifies the share of new vehicle sales that must be electric next year. This will provide immediate financial relief to automakers at a time of increased pressure on their competitiveness. And the government will begin immediately a 60-day review of the EV standard to identify future flexibilities and ways to reduce costs. And we'll advance new options to bring more and more affordable electric
Automaker Liberal ਸਰਕਾਰ ਨੂੰ ਇਸ ਆਦੇਸ਼ ਨੂੰ ਰੱਦ ਕਰਨ ਦੇ ਲਈ ਲੌਬਿੰਗ ਕਰ ਰਹੇ ਨੇ। ਇਹ ਦਲੀਲ ਦੇ ਰਹੇ ਨੇ ਕਿ ਇਹ ਉਹਨਾਂ ਦੀਆਂ ਕੰਪਨੀਆਂ ਨੂੰ ਅਪਾਹਜ ਬਣਾ ਦੇਵੇਗਾ ਅਤੇ ਹਜ਼ਾਰਾਂ ਨੌਕਰੀਆਂ ਨੂੰ ਜੋਖਮ ਦੇ ਵਿੱਚ ਪਾ ਦੇਵੇਗਾ। ਇਹ ਫਤਵਾ ਰਾਜਨੀਤਿਕ ਦਬਾਅ ਦੇ ਹੇਠ ਵੀ ਆਇਆ ਹੈ, ਖਾਸ ਕਰਕੇ ਕੰਜ਼ਰਵੇਟਿਵਾਂ ਦੇ ਦਬਾਅ ਦੇ ਹੇਠ, ਜਿਨ੍ਹਾਂ ਨੇ ਇੱਕ ਫੰਡ ਇਕੱਠਾ ਕਰਨ ਵਾਲੀ ਈਮੇਲ ਦੇ ਵਿੱਚ ਕੱਟੜਪੰਥੀ ਲਿਬਰਲਾਂ ਤੇ ਗੈਸ ਦੇ ਨਾਲ ਚੱਲਣ ਵਾਲੇ ਵਾਹਨਾਂ ਨੂੰ ਗੈਰ ਕਾਨੂੰਨੀ ਬਣਾਉਣ ਅਤੇ ਲੋਕਾਂ ਨੂੰ ਮਹਿੰਗੀਆਂ EV ਖਰੀਦਣ ਦੇ ਲਈ ਮਜਬੂਰ ਕਰਨ ਦੀ ਯੋਜਨਾ ਬਣਾਉਣ ਦਾ ਦੋਸ਼ ਲਗਾਇਆ। ਦੱਸ ਦਈਏ ਕਿ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਕਿਹਾ ਕਿ 2026 ਮਾਡਲਾਂ ਨੂੰ EV ਵਿਕਰੀ ਆਦੇਸ਼ ਤੋਂ ਛੋਟ ਦਿੱਤੀ ਜਾਵੇਗੀ। ਕਾਰਨੀ ਨੇ ਕਿਹਾ, ਆਟੋ ਉਦਯੋਗ ਵਪਾਰ ਯੁੱਧ ਕਾਰਨ ਸੰਘਰਸ਼ ਕਰ ਰਿਹਾ ਹੈ ਤੇ ਨਾਲ ਹੀ ਉਹਨਾਂ ਦੀ ਸਰਕਾਰ ਮਦਦ ਲਈ ਉਪਾਅ ਵੀ ਕਰ ਰਹੀ ਹੈ। ਦੱਸ ਦਈਏ, ਸਾਬਕਾ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਇਲੈਕਟ੍ਰਿਕ ਵਾਹਨ ਉਪਲਬਧਤਾ ਮਿਆਰ ਲਿਆਂਦਾ ਸੀ, ਜਿਸ ਨੂੰ ਜ਼ੀਰੋ ਐਮੀਸ਼ਨ ਵਾਹਨ ਆਦੇਸ਼ ਦੇ ਵਜੋਂ ਜਾਣਿਆ ਜਾਂਦਾ ਹੈ। ਇਹ ਆਟੋ ਨਿਰਮਾਤਾਵਾਂ ਅਤੇ ਆਯਾਤਕਾਂ ਦੇ ਲਈ ਵੱਧਦੇ ਹਲਕੇ ਡਿਊਟੀ ਵਾਹਨ ਵਿਕਰੀ ਟੀਚਿਆਂ ਦੀ ਇੱਕ ਲੜੀ ਸਥਾਪਿਤ ਕਰਦਾ ਹੈ, ਜੋ 2026 ਦੇ ਵਿੱਚ 20% ਤੋਂ ਸ਼ੁਰੂ ਹੁੰਦਾ ਹੈ ਅਤੇ 2035 ਦੇ ਵਿੱਚ 100% ਤੱਕ ਪਹੁੰਚਦਾ ਹੈ। Bureau report, channel Punjabi.
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।